ਜੈ ਸ਼੍ਰੀ ਰਾਮ। ਭਗਵਾਨ ਰਾਮ ਜੀ ਦਾ ਭਵਯ ਮੰਦਿਰ ਜਿਹੜਾ ਅਯੋਧਿਆ ਦੇ ਵਿੱਚ ਬਣ ਰਿਹਾ, ਉਹਦੀ ਰਾਮਲੀਲਾ ਕਮੇਟੀ ਲੱਖ ਲੱਖ ਵਧਾਈ ਦਿੰਦੀ ਆ। ਸਾਰੇ ਰਾਮ ਭਗਤਾਂ ਨੂੰ ਬਹੁਤ ਬਹੁਤ ਵਧਾਈ। ਉਸ ਉਪਲਕਸ਼ ਦੇ ਵਿੱਚ ਰਾਮਲੀਲਾ ਕਮੇਟੀ ਨੇ ਸਵੇਰ ਤੋਂ ਚਾਹ ਦਾ ਲੰਗਰ ਤੇ ਬਿਸਕੁਟ ਦਾ ਲੰਗਰ, ਹੁਣ ਕੜਾਹ ਪ੍ਰਸ਼ਾਦ, ਪੂਰੀ ਆਲੂ ਦਾ ਲੰਗਰ ਲਾਇਆ। ਸਾਰੇ ਰਾਮ ਭਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਸਵਾਮੀ ਅਵੇਸ਼ਾਨੰਦ ਗਿਰੀ ਜੀ ਮਹਾਰਾਜ ਜੀ ਅਸੀਮ ਕਿਰਪਾ ਨਾਲ, ਉਹਨਾਂ ਦਿਸ਼ਾ ਨਿਰਦੇਸ਼ ਦੇ ਨਾਲ ਅੱਜ ਨੂਰ ਮਹਿਲ ਵਿੱਚ ਸ਼੍ਰੀ ਰਾਮ ਮੰਦਰ ਜੀ ਦਾ ਜੋ ਮੰਦਰ ਬਣਿਆ, ਉਹਦੇ ਉਤਸਵ ਦੇ ਵਿੱਚ ਨੂਰ ਮਹਿਲ ਦੇ ਵਿੱਚ ਅੱਜ ਵਿਸ਼ਾਲ ਲੰਗਰ ਲਗਾਇਆ ਜਾ ਰਿਹਾ। ਅਸੀਂ ਬਹੁਤ ਭਾਗਿਆਸ਼ਾਲੀ ਹਾਂ, ਜਿਹੜਾ ਪੰਜ ਸੌ ਸਾਲ ਪੂਰਬ ਦੇ ਵਿੱਚ ਜੋ ਆ ਮੰਦਰ ਬਣਿਆ, ਉਹਦੇ ਸੰਬੰਧ ਵਿੱਚ ਅੱਜ ਜੋ ਨੂਰ ਮਹਿਲ ਵਿੱਚ ਲੰਗਰ ਲਗਾਇਆ ਜਾ ਰਿਹਾ। ਅਸੀਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
सभी को जय श्री राम। मेरा नाम युक्ति, मैं चौथी कक्षा में पढ़ती हूँ। श्री रामचंद्र जी महाराज की प्राण प्रतिष्ठा की खुशी में आप सभी सनातन धर्मियों के सनातन धर्मियों को बहुत बहुत शुभकामनाएं। धन्यवाद।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
जय।
श्री राम। आदि कवि का काव्य रसीला, पढ़ पढ़ सुनकर श्री राघव लीला। सकल मनोरथ होते पूरे, कायर जन भी बनते शूरे। भगवान वाल्मीकि जी महाराज के जो महानायक थे भगवान रामचंद्र जी महाराज, उनके जन्म स्थान पर आज मूर्ति स्थापना दिवस पर जो हो सका नूर महल से, नूर महल वालों ने बड़े भव्य तरीके से भगवान का मूर्ति स्थापन दिवस मना रहे हैं और स्वागत कर रहे हैं। इस समय पर पूरे नूर महल में भंडारा, दीप उत्सव, रात को भजन कीर्तन आदि सब हो रहा है। मंदिर भूतनाथ की तरफ से शोभा यात्रा भी निकाली जा रही है, तो उसमें भी हम लोग सब बढ़ चढ़ कर हिस्सा लेंगे। भंडारे आदि सब चल रहे हैं। सबको भगवान के प्राण प्रतिष्ठा उत्सव की बहुत बहुत बधाई हो। जय श्री राम, जय श्री राम।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਅੱਜ ਗੁਲਾਮੀ ਦਾ ਸਾਢੇ ਪੰਜ ਸੌ ਸਾਲ ਪੁਰਾਣਾ ਜਿਹੜਾ ਪ੍ਰਤੀਕ ਸੀ ਬਾਬਰੀ ਢਾਂਚਾ, ਉਹਦੇ ਉੱਪਰ ਅਛਾਈ ਦੀ ਜਿੱਤ ਦੇ ਨਾਲ ਅੱਜ ਭਗਵਾਨ ਸ਼੍ਰੀ ਰਾਮ ਦੁਬਾਰਾ ਆਪਣੇ ਭਵਯ ਰਾਮ ਮੰਦਿਰ ਵਿੱਚ ਵਿਰਾਜਮਾਨ ਹੋਣ ਜਾ ਰਹੇ ਆ। ਇਹਦੀ ਮੈਂ ਸਾਡੀ ਪੂਰੀ ਟੀਮ ਵੱਲੋਂ ਸ਼ਹਿਰ ਵਾਸੀਆਂ ਦੇ ਨਾਲ ਨਾਲ ਪੂਰੇ ਵਿਸ਼ਵ ਨੂੰ ਇਸ ਭਵਯ ਰਾਮ ਮੰਦਿਰ ਦੀਆਂ ਵਧਾਈਆਂ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਦੁਬਾਰਾ ਪੁਨਹ ਇਸ ਧਰਤੀ ਤੇ, ਨਾ ਕਿ ਸਿਰਫ ਹਿੰਦੁਸਤਾਨ 'ਚ, ਪੂਰੀ ਧਰਤੀ ਤੇ ਰਾਮ ਰਾਜ ਦੀ ਸਥਾਪਨਾ ਹੋਵੇ ਔਰ ਸਭ ਲੋਕ ਮਿਲ ਜੁਲ ਕੇ ਪੁਰਾਣੇ ਤ੍ਰੇਤਾ ਯੁੱਗ ਦੇ ਵਿੱਚ ਜਿਸ ਤਰ੍ਹਾਂ ਲੋਕ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਸੀ, ਉਹੀ ਯੁੱਗ ਦੁਬਾਰਾ ਸਾਨੂੰ ਦੇਖਣ ਨੂੰ ਮਿਲੇ। ਔਰ ਅਸੀਂ ਸਾਰੇ ਕਿੰਨੇ ਖੁਸ਼ਨਸੀਬ ਆ ਕਿ ਜਿਸ ਅੰਦੋਲਨ ਲਈ ਲੱਖਾਂ ਹੀ ਸਾਡੇ ਕਾਰ ਸੇਵਕਾਂ ਨੇ, ਕਾਰਜਕਰਤਾਵਾਂ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਔਰ ਉਹ ਇਸ ਦਿਵਯ ਛਣ ਨੂੰ ਦੇਖਣ ਲਈ ਅੱਜ ਉਪਸਥਿਤ ਨਹੀਂ ਹੈਗੇ, ਤੇ ਅਸੀਂ ਇਸ ਦਿਵਯ ਛਣ ਨੂੰ ਜੀ ਵੀ ਰਹੇ ਹਾਂ। ਉਹਦੇ ਲਈ ਅਸੀਂ ਸਾਰੇ ਹੀ ਪ੍ਰਭੂ ਸ਼੍ਰੀ ਰਾਮ ਦਾ ਧੰਨਵਾਦ ਕਰਦੇ ਕਿ ਸਾਨੂੰ ਇਹ ਅਦਭੁਤ ਦਿਨ ਦੇਖਣ ਦਾ ਉਹਨਾਂ ਨੇ ਸੁਭਾਗਿਆ ਪ੍ਰਦਾਨ ਕੀਤਾ। ਸੋ ਇੱਕ ਵਾਰ ਫਿਰ ਮੈਂ ਆਪਣੇ ਸਾਰੇ ਭਰਾਵਾਂ ਨਾਲ ਪੂਰੇ ਸ਼ਹਿਰ ਨੂੰ, ਪੂਰੇ ਵਿਸ਼ਵ ਨੂੰ, ਪੂਰੇ ਭਾਰਤ ਵਰਸ਼ ਨੂੰ, ਸਾਰੇ ਸਨਾਤਨੀ ਹਿੰਦੂਆਂ ਨੂੰ ਇਸ ਭਵਯ ਰਾਮ ਮੰਦਿਰ ਦੀ ਵਧਾਈ ਦਿੰਦਾ, ਜਿਹਦੇ ਵਿੱਚ ਸਾਡੇ ਮੁੱਖ ਤੌਰ ਤੇ ਅਸਲਮ ਜੀ ਨੇ ਵੀ ਸ਼ਿਰਕਤ ਕੀਤੀ। ਅੱਜ ਇਹਨਾਂ ਨੇ ਸਾਰਾ ਸਾਜੋ ਸਮਾਨ ਦਾ ਵਿਵਸਥਾ ਇਹਨਾਂ ਵੱਲੋਂ ਕੀਤੀ ਗਈ ਆ ਔਰ ਇਹਨਾਂ ਨੇ ਵੀ ਬਹੁਤ ਸਵਾਗਤ ਕੀਤਾ ਰਾਮ ਮੰਦਿਰ ਦਾ ਔਰ ਵੱਧ ਚੜ੍ਹ ਕੇ ਇਹਨਾਂ ਨੇ ਸਹਿਯੋਗ ਵੀ ਪਾਇਆ ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਸਾਡਾ ਥੋੜਾ ਕੁਛ ਨਹੀਂ ਹੈਗਾ।
ਲਓ ਜੀ।
ਮੈਂ ਨਿਆਣੇ ਲੈ ਕੇ ਆਉਣੇ ਆ, ਮੈਂ ਫੋਨ ਕਰੂੰਗਾ ਤੈਨੂੰ, ਠੀਕ ਆ? ਕਰਾਉਣਾ ਕੰਮ ਆ ਜਾ। ਕੋਈ ਨਾ ਕੋਈ ਨਾ। ਇੱਧਰ ਵੀ ਬਣਾ ਦੀ ਭਾਜੀ, ਭਾਈ ਇੱਧਰ ਵੀ ਬਣਾ ਦੀ। ਮੈਂ ਕਿਹਾ ਮਾੜੀ ਇੱਧਰ ਵੀ ਬਣਾ ਦੀ। ਮੈਂ ਕਿਹਾ।
ਮੇਰੇ ਰਾਮ, ਮੇਰੇ ਰਾਮ ਰਾਮ, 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 ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ।
ट्रस्ट के ट्रस्टी
कार्यक्रम दिखाते हैं।
पूज्य स्वामी गोविंद देव गिरी जी महाराज, उडुपी मठ, पेजावर मठ के मध्वाचार्य विश्व प्रसन्न तीर्थ जी महाराज और अयोध्या निर्मोही अखाड़ा के महंत दिनेंद्र दास जी महाराज को निवेदन करता हूँ।